ਦੱਸ ਦਿਓ ਜੀ, ਅੱਜ ਜੋ ਸ਼ਹੀਦ ਲੈਫਟੀਨੈਂਟ ਨਵਦੀਪ ਸਿੰਘ ਦੇ ਤੁਸੀਂ ਸਾਲਾਨਾ ਇੱਕ ਸਮਾਗਮ ਦੇ ਵਿੱਚ ਆਏ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਹਰ ਸਾਲ ਦੀ ਤਰ੍ਹਾਂ ਲੈਫਟੀਨੈਂਟ ਨਵਦੀਪ ਦਾ ਇਹ ਦਿਨ ਜਿਹੜਾ ਮਨਾਇਆ ਜਾਂਦਾ ਔਰ ਮੈਂ ਸਮਝਦਾ ਕਿ ਉਹ ਯੋਧਾ ਸਨ ਜਿਨ੍ਹਾਂ ਦੀ ਸ਼ਹਾਦਤ ਆਉਣ ਵਾਲੀਆਂ ਪੀੜ੍ਹੀਆਂ ਲਈ ਇੱਕ ਪ੍ਰੇਰਨਾ ਦਾ ਸਰੋਤ ਹੋਣਗੀਆਂ। ਨਵਦੀਪ ਨੇ ਬਹੁਤ ਬਹਾਦਰੀ ਦੇ ਨਾਲ ਦੁਸ਼ਮਣਾਂ ਦਾ ਮੁਕਾਬਲਾ ਕੀਤਾ ਔਰ ਜਿਹੜਾ ਅਖੀਰੀ ਫੌਜੀ ਸੀ, ਉਹਨੂੰ ਬਚਾਉਣ ਵਾਸਤੇ ਉਹਨੇ ਆਪਣੀ ਜ਼ਿੰਦਗੀ ਜਿਹੜੀ ਆ ਉਹ ਦਾਅ ਤੇ ਲਾ ਦਿੱਤੀ। ਮੈਂ ਸਮਝਦਾ ਕਿ ਇਹੋ ਜਿਹੀ ਜਿਹੜੀ ਸਪਿਰਿਟ ਆ, ਇਹੋ ਜਿਹੀਆਂ ਜਿਹੜੀਆਂ ਭਾਵਨਾਵਾਂ ਨੇ, ਉਹ ਦੇਸ਼ ਭਗਤੀ ਦੀ ਭਾਵਨਾਵਾਂ ਸਾਡੇ ਸਾਰਿਆਂ ਦੇ ਵਿੱਚ ਹੋਣੀ ਚਾਹੀਦੀ ਆ। ਔਰ ਖਾਸ ਕਰਕੇ ਮੈਂ ਬੇਨਤੀ ਕਰੂੰਗਾ ਕਿ ਜਿਵੇਂ ਸਮਾਜ ਦੇ ਹਰ ਕਿਤੇ 'ਚ ਕਿਤੇ ਨਾ ਕਿਤੇ ਨਿਘਾਰ ਆ ਗਿਆ, ਅੱਜ ਜੇ ਉਸ ਨਿਘਾਰ ਨੂੰ ਠੱਲ੍ਹ ਪਾਉਣੀ ਆ ਤੇ ਫਿਰ ਸਾਨੂੰ ਉਹਨਾਂ ਅਖਲਾਕੀ ਕਦਰਾਂ ਨੂੰ ਅਪਣਾਉਣਾ ਪਊਗਾ। ਔਰ ਇਹਨਾਂ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਇਹੋ ਹੀ ਹੋਊਗੀ ਵੀ ਆਪਾਂ ਜਿਹੜੀ ਪ੍ਰਮਾਤਮਾ ਨੇ ਜਿੱਥੇ ਜਿੱਥੇ ਜਿਸ ਇਨਸਾਨ ਦੀ ਡਿਊਟੀ ਲਾਈ ਆ, ਉਸ ਡਿਊਟੀ ਦਾ ਨਿਰਵਾਹ ਕਰਦੇ ਹੋਏ ਉਹਨਾਂ ਅਖਲਾਕੀ ਕਦਰਾਂ ਨੂੰ ਅਪਣਾਈਏ, ਤਾਂ ਹੀ ਅਸੀਂ ਮਿਲ ਕੇ ਚੰਗੇ ਸਮਾਜ ਦੀ ਸਿਰਜਣਾ ਕਰਾਂਗੇ। ਇਹ ਲੋਕ, ਇਹਨਾਂ ਦੀ ਸ਼ਹਾਦਤ ਦੇ ਨਾਲ ਅੱਜ ਸਾਡੇ ਮੁਲਕ ਦੀ ਯਕਜਹਿਤੀ ਕਾਇਮ ਹੈ। ਇਹ ਪ੍ਰੇਰਨਾ ਦਾ ਸਰੋਤ ਨੇ ਔਰ ਸਾਡੀ ਆਉਣ ਵਾਲੀ ਪੀੜ੍ਹੀ, ਮੈਂ ਸਮਝਦਾ ਵੀ ਇਹਨਾਂ ਸ਼ਹਾਦਤਾਂ ਤੋਂ ਇੱਕ ਸਿੱਖ ਜ਼ਰੂਰ ਲਵੇ ਕਿ ਇਹਨਾਂ ਦੇ ਵਿੱਚ ਉਹ ਭਾਵਨਾ ਸੀ ਦੇਸ਼ ਤੇ ਮਿਟ ਮਿਟਣ ਦੀ। ਔਰ ਜਿੰਨਾ ਚਿਰ ਤੱਕ ਵਤਨ ਪ੍ਰਸਤੀ ਔਰ ਦੇਸ਼ ਪ੍ਰਸਤੀ ਦੇ ਭਾਵ ਨਹੀਂ ਪੈਦਾ ਹੁੰਦੇ, ਓਨਾ ਚਿਰ ਤੱਕ ਆਪਾਂ ਚੰਗੇ ਸਮਾਜ ਦੀ ਸਿਰਜਣਾ ਨਹੀਂ ਕਰ ਸਕਦੇ। ਇਹ ਜਿਹੜਾ ਇੱਕ ਅਹਿਸਾਨ ਸ਼ਹੀਦਾਂ ਦਾ ਸਾਡੇ ਸਮਾਜ ਦੇ ਉੱਪਰ, ਸਾਡੇ ਮੁਲਕ ਦੇ ਉੱਪਰ, ਉਹ ਹਮੇਸ਼ਾ ਰਹੂਗਾ। ਉਸ ਅਹਿਸਾਨ ਨੂੰ ਲਾਹੁਣ ਦਾ ਇੱਕੋ ਹੀ ਤਰੀਕਾ ਕਿ ਜਿਹੜੀ ਅਖਲਾਕੀ ਕਦਰਾਂ, ਚੰਗੇ ਕੰਮ ਨੇ, ਚੰਗੀਆਂ ਆਦਤਾਂ ਨੇ, ਉਹਨੂੰ ਅਪਣਾ ਕੇ ਆਪਣੀ ਜ਼ਿੰਦਗੀ ਬਸਰ ਕਰੀਏ। ਇੱਕ ਵਾਰੀ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਉਸ ਨੌਜਵਾਨ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ।
ਵੈਸੇ ਪਰਿਵਾਰ ਦਾ ਵੀ ਕਹਿਣਾ ਹੈ ਕਿ ਜਿਹੜੀ ਇੱਥੇ ਟਾਈਲਾਂ ਜਿਹੜੀ ਖਰਾਬ ਹੋ ਚੁੱਕੀ ਆ, ਉਹਨਾਂ ਨੂੰ ਮੁਰੰਮਤ
ਉਹਨਾਂ ਨੇ ਇਹ ਮੰਗ ਰੱਖੀ ਆ ਕਿ ਜਿਹੜਾ ਸਾਡਾ ਗੇਟ ਬਣਿਆ, ਉਹਦੀ ਸਾਂਭ ਸੰਭਾਲ ਹੋਣੀ ਚਾਹੀਦੀ ਆ। ਉਹ ਜ਼ਰੂਰ ਅੱਜ ਹੀ ਮੈਂ PWD ਨਾਲ ਟੇਕ ਅਪ ਕਰਕੇ ਔਰ ਕੋਸ਼ਿਸ਼ ਕਰਾਂਗੇ ਕਿ ਜਲਦੀ ਇਹਨੂੰ ਠੀਕ ਕਰਵਾਇਆ ਜਾਏ।
ਬਹਿਲ ਸਾਹਿਬ, ਲਗਾਤਾਰ ਪਿਛਲੇ 4 ਮਹੀਨੇ ਤੋਂ J&K ਦੇ ਵਿੱਚ ਦੁਬਾਰਾ ਟੈਰਰਿਸਟ ਐਕਟੀਵਿਟੀ ਜਿਹੜੀਆਂ ਨੇ ਬਹੁਤ ਹਾਈਅਰ ਸਟੇਜ ਤੇ ਨੇ, ਲਗਾਤਾਰ ਸੈਨਿਕ ਸ਼ਹੀਦ ਹੋ ਰਹੇ ਆ। ਸਰ, ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਜੀ?
ਉਹ ਮੇਰੀ ਇੱਕੋ ਹੀ ਬੇਨਤੀ ਆ ਕਿ ਸਾਡੇ ਮੁਲਕ ਦੀ ਯਕਜਹਿਤੀ ਨੂੰ, ਮੁਲਕ ਦੀ ਆਜ਼ਾਦੀ ਨੂੰ ਕੋਈ ਖਤਰਾ ਨਹੀਂ। ਭਾਵੇਂ ਜਿੰਨਾ ਮਰਜ਼ੀ ਦੁਸ਼ਮਣ ਤਗੜਾ ਹੋਵੇ, ਭਾਰਤ ਦੇ ਲੋਕ, ਹਿੰਦੁਸਤਾਨ ਦੇ ਲੋਕ, ਭਾਰਤ ਦੀ ਸੰਸਕ੍ਰਿਤੀ ਇਸ ਗੱਲ ਲਈ ਮਜ਼ਬੂਤੀ ਨਾਲ ਖੜ੍ਹੀ ਆ। ਔਰ ਜਿੰਨਾ ਮਰਜ਼ੀ ਦੁਸ਼ਮਣ ਤਗੜਾ ਹੋ ਲਵੇ, ਭਾਰਤ ਤੇ ਆਂਚ ਨਹੀਂ ਆਊਗੀ। ਅਸੀਂ ਲੋਕ ਦੇਸ਼ ਭਗਤੀ ਦੇ ਉਸ ਜਜ਼ਬੇ ਦੇ ਨਾਲ ਤਗੜੇ ਹੋ ਕੇ ਚੱਲੇ ਆ। ਔਰ ਮੈਂ ਸਮਝਦਾ ਵੀ ਜਿਹੜਾ ਪਾਕਿਸਤਾਨ ਦਾ ਔਰ ਦੂਜੇ ਮੁਲਕਾਂ ਦਾ, ਚਾਈਨਾ ਦਾ ਇਰਾਦਾ, ਉਹ ਕਦੇ ਵੀ ਸਫਲ ਨਹੀਂ ਹੋਊਗਾ। ਸਾਡਾ ਮੁਲਕ ਹਮੇਸ਼ਾ ਇਸੇ ਤਰੀਕੇ ਨਾਲ
मेरा नाम नज़ाकत अली है, मैं डिस्ट्रिक्ट बिजनौर से आया हूँ, जो उत्तर प्रदेश का ज़िला पड़ता है। आज यहाँ शहीद नवदीप जी की शहादत दिवस थी और मैं वीर शहीदों के जो परिवार है उनसे बड़ा लगाव और मोहब्बत रखता हूँ। और शहीद वीर अब्दुल हमीद की हम शहादत को बड़ी धूमधाम से मनाते हैं और ये कहा जाए कि हमारा ताल्लुक़ भी उसी परिवार से है। तो मैं जहाँ भी शहीद परिवार, चाहे उधम सिंह का परिवार हो, मंगल पांडे जी का परिवार हो, जहाँ भी शहीदों के परिवार का कोई प्रोग्राम होता है, कैप्टन अयूब साहब नुआ राजस्थान में, मैं वहाँ जाता रहता हूँ, क्योंकि हमारा असली त्यौहार यही है। हमारी असली मोहब्बत और असली जो सब कुछ खुशी है वो यही है, क्योंकि ये वीर शहीद ना होते तो आज हम यहाँ सुकून से खड़े ना खड़े होते, क्योंकि ये अपना आज ख़त्म कर कर हमें अपना कल देते हैं। इसलिए इन परिवारों से मुझे मोहब्बत है। और रही हमारी आर्मी की बात, हमारी आर्मी बहुत अच्छी है और हमारी आर्मी इस देश के लिए बहुत अच्छा काम करती है और उस आर्मी की वजह से, उस सेना की वजह से हम सुकून से सोते हैं और उस सेना के लिए इस देश का एक एक व्यक्ति पूरी मुस्तैदी के साथ खड़ा हुआ है और हमें पूरा यकीन है कि दुश्मन की कभी भी साजिश नापाक रहेगी, पाक नहीं होगी, उनके मंसूबे कभी पास नहीं होंगे, फेल रहेंगे।